ਆਹੀ ਰੱਖਣਾ ਹਨਾ?
ਹਾਂ, ਬਾਹਲਾ ਤਾਂ ਨਹੀਂ ਕੁਛ ਇੱਥੇ ਡਿੱਗਦਾ।
ਬਾਹਲਾ ਤਾਂ ਲੱਗਣਾ।
ਬਸ ਤੁਸੀਂ ਐਂ ਲਪੇਟ ਲਓ ਐਂ।
ਆਹ। ਚੜ੍ਹ ਗਈ ਆ ਤੇਲ ਦੀ ਵਾੜ ਵੀ ਹੈ ਨਾ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਲਓ ਜੀ, ਅੱਗੇ ਤੁਸੀਂ ਮੇਰੇ ਨਾ ਹਮੇਸ਼ਾ ਦੇਖਦੇ ਹੋ ਵੀ ਕੋਈ ਨਾ ਕੋਈ ਰੈਮਡੀ ਮੈਂ ਆਪਣੇ ਤੇ ਯੂਜ਼ ਕਰੀ ਜਾਂਦੀ ਆ, ਤੇ ਮੇਰਾ ਫੇਸ ਤਾਂ ਹੁਣ ਰੈਮਡੀ ਯੂਜ਼ ਕਰ ਕਰਕੇ ਕਰ ਕਰਕੇ ਪਹਿਲਾਂ ਹੀ ਬਹੁਤ ਵਧੀਆ ਹੋ ਗਿਆ, ਤੇ ਤੁਹਾਨੂੰ ਸ਼ਾਇਦ ਉਸ ਤੋਂ ਬਾਅਦ ਕੋਈ ਬਾਹਲਾ ਫਰਕ ਨਜ਼ਰ ਵੀ ਨਾ ਆਵੇ। ਪਰ ਭੈਣ ਜੀ ਅੱਜ ਆਪਾਂ ਫੜ ਲਏ ਆ, ਆਪਾਂ ਨੂੰ ਮਸਾਂ ਹੀ ਕੋਈ ਬੰਦਾ ਮਿਲਦਾ ਹੈਗਾ। ਤੇ ਹੁਣ ਆਪਾਂ ਭੈਣ ਜੀ ਦੇ ਫੇਸ਼ੀਅਲ ਕਰਦੇ ਹਾਂ ਤੇ ਫਿਰ ਇਹਨਾਂ ਦਾ ਫਰਕ ਦਿਖਾਉਣੇ ਆ, ਕਿਉਂਕਿ ਇਹ ਕਰਾਉਂਦੇ ਕਰਾਉਂਦੇ ਹੈ ਨਹੀਂਗੇ ਕੁਛ ਨਾ। ਤੇ ਅੱਜ ਆਪਾਂ ਇਹਨਾਂ ਤੇ ਕਰਕੇ ਦਿਖਾਉਣੇ ਆ ਤੁਹਾਨੂੰ, ਤੇ ਫਿਰ ਤੁਸੀਂ ਫਰਕ ਤੁਹਾਨੂੰ ਨਜ਼ਰ ਆਊਗਾ। ਪਹਿਲਾਂ ਤੁਸੀਂ ਭੈਣ ਜੀ ਦਾ ਫੇਸ ਪਹਿਲਾਂ ਇਦਾਂ ਹੀ ਦੇਖੋ।
ਵਧੀਆ ਪਿਆ।
ਬੀਬੀਆਂ ਦੀ ਵਧੀਆ ਪਿਆ, ਤੇ ਉਸ ਤੋਂ ਬਾਅਦ ਫਿਰ ਆਪਾਂ ਹੁਣ ਉਸ ਤੋਂ ਵੀ ਵਧੀਆ ਦਿਖਾਵਾਂਗੇ। ਠੀਕ ਹੈ ਜੀ। ਤੇ ਹੁਣ ਮੈਂ ਫੇਸ਼ੀਅਲ ਕਾਹਦਾ ਕਰਦੀ ਆ ਇਹਨਾਂ ਦੇ, ਮਸਾਜ ਹੀ ਆ, ਫੇਸ਼ੀਅਲ ਤਾਂ ਕਾਹਦਾ ਜੀ ਇਹ। ਇਹਦੇ ਵਿੱਚ ਆਪਾਂ ਪਾਇਆ ਹੈਗਾ ਇੱਕ ਬੇਸਣ ਤੇ ਇੱਕ ਪਾਇਆ ਹੈਗਾ ਚੌਲਾਂ ਦਾ ਆਟਾ ਤੇ ਕੌਫੀ ਪਲੱਸ ਦੁੱਧ ਦੇ ਨਾਲ ਇਹਦਾ ਪੇਸਟ ਬਣਾਇਆ। ਮੈਂ ਬਹੁਤ ਹਾਰਡ ਨਹੀਂ ਬਣਾਇਆ ਪੇਸਟ, ਇਹਨੂੰ ਮੈਂ ਥੋੜਾ ਜਿਹਾ ਇਸ ਤਰ੍ਹਾਂ ਫਲੋਇੰਗ ਜਿਹਾ ਹੀ ਬਣਾ ਲਿਆ ਤਾਂ ਕਿ ਜਿਹੜੀ ਮਸਾਜ ਆ ਉਹ ਸੌਖੀ ਤਰ੍ਹਾਂ ਨਾਲ ਹੋ ਸਕੇ। ਜੇ ਹਾਰਡ ਹੋਊਗਾ ਤਾਂ ਮਸਾਜ ਨਹੀਂ ਹੋਣੀ ਹੈਗੀ। ਤੇ ਉਹਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰ ਲੈਣਾ ਕੌਫੀ ਨੂੰ ਇਹਦੇ ਵਿੱਚ। ਤੇ ਲਓ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ ਰੱਬ ਦਾ ਨਾਮ ਲੈ ਕੇ। ਲਓ ਵੀ ਐਂ ਕਰ ਲਓ, ਐਂ ਬਈ ਜਦੋਂ ਕੋਈ ਦੂਜਾ ਤੁਹਾਡੇ ਫੇਸ ਤੇ ਮਸਾਜ ਕਰਦਾ ਨਾ ਤੇ ਬਹੁਤ ਚੰਗਾ ਲੱਗਦਾ। ਆਪਦੇ ਤੇ ਮਸਾਜ ਕਰਨੀ ਤੇ ਦੂਜੇ ਤੇ ਕਰਨੀ ਬਹੁਤ ਮਜ਼ਾ ਆਉਂਦਾ ਫਿਰ, ਹਨਾ। ਜਦੋਂ ਵਿਆਹ ਗਈ ਸੀ ਨਾ ਜੀ ਪਿੰਡ, ਉਦੋਂ ਭੈਣ ਜੀ ਦੇ ਮੈਂ ਕਰਿਆ ਸੀ ਫੇਸ਼ੀਅਲ, ਹਨਾ। ਕਿੰਨੇ ਜਾਣਿਆਂ ਦੇ ਕਰਿਆ ਉਦੋਂ ਤਾਂ ਮੈਂ, ਬਹੁਤ ਜਾਣਿਆਂ ਦੇ, ਵਿਆਹ ਵਾਲੇ ਮੁੰਡੇ ਦੇ ਵੀ ਕਰਿਆ, ਕਿਉਂਕਿ ਵਿਆਹ ਵਾਲਾ ਮੁੰਡਾ ਕਰਾ ਕੇ ਆ ਗਿਆ ਪਾਰਲਰ ਚੋਂ, ਤੇ ਉਦੋਂ ਬਾਅਦ ਸਕਿਨ ਹੋ ਗਈ ਜੀ ਉਹਦੀ ਬਹੁਤ ਜ਼ਿਆਦਾ ਡਰਾਈ। ਉਹ ਕਹੇ ਮੈਨੂੰ ਤਾਂ ਪਤਾ ਨਹੀਂ ਕੀ ਹੋ ਗਿਆ, ਮੇਰੀ ਤਾਂ ਸਕਿਨ ਹੀ ਸਾਰੀ ਡਰਾਈ ਡਰਾਈ ਹੋ ਗਈ। ਫਿਰ ਉਹਦੇ ਆਪਾਂ ਇਹ ਵਾਲਾ ਫੇਸ਼ੀਅਲ ਸੀਗਾ ਜਿਹੜਾ ਉਹ ਕੀਤਾ ਸੀਗਾ, ਬਹੁਤ ਸੋਹਣਾ ਹੋ ਗਿਆ ਸੀ ਚਿਹਰਾ ਫਿਰ ਉਹਦਾ। ਲਓ ਪਹਿਲਾਂ ਆਪਾਂ ਸਾਰੇ ਅਪਲਾਈ ਕਰ ਦਿੰਦੇ ਆ ਇਦਾਂ ਇਹਨੂੰ, ਤੇ ਹੁਣ ਆਪਾਂ ਹਲਕੀ ਹਲਕੇ ਹੱਥਾਂ ਨਾਲ ਮਸਾਜ ਕਰ ਲਾਂਗੇ। ਤੁਸੀਂ ਆਪਦੇ ਮਸਾਜ ਆਪ ਹੀ ਕਰ ਲੈਣੀ ਹੈ, ਜ਼ਰੂਰੀ ਨਹੀਂ ਆ ਕਿ ਮਸਾਜ ਕੋਈ ਦੂਜਾ ਕਰੇ, ਕਿਉਂਕਿ ਮੈਂ ਖੁਦ ਹੀ ਕਰਦੀ ਹੁੰਦੀ ਆ ਆਪਦੇ। ਹਲਕੀ ਹਲਕੀ ਮਸਾਜ ਤੁਸੀਂ ਆਪ ਕਰ ਲਿਓ, ਤੇ ਜੇ ਤੁਸੀਂ ਪਾਰਲਰ ਵਾਲੀ ਫੀਲਿੰਗ ਲੈਣੀ ਹੈਗੀ ਆ ਫਿਰ ਤੁਸੀਂ ਘਰ 'ਚ ਕਿਸੇ ਤੋਂ ਵੀ ਕਰਾ ਲਿਓ। ਐ ਆਪਦਾ ਐਂ ਟਿਕਾ ਲਓ ਐ।
ਠੀਕ ਹੈ।
ਹੁਣ ਠੀਕ ਹੈ ਨਾ? ਆ ਰੈਸਟ ਦੀ ਹਾਲਤ ਦੇ ਵਿੱਚ ਬੈਠ ਗਏ ਨੇ ਭੈਣ ਜੀ ਨਜ਼ਾਰੇ ਨਾਲ।
ਕੌਫੀ ਨਾ ਬਹੁਤ ਵਧੀਆ ਇਫੈਕਟ ਦਿੰਦੀ ਹੈ। ਬੇਸਨ ਤੇ ਚਾਵਲਾਂ ਦਾ ਆਟਾ ਤਾਂ ਕਰਦਾ ਹੀ ਕਰਦਾ ਹੈਗਾ, ਨਾਲ ਜਿਹੜੀ ਕੌਫੀ ਹੈ ਉਹ ਵੀ ਬਹੁਤ ਵਧੀਆ ਇਫੈਕਟ ਦਿੰਦੀ ਹੈ। ਦੇਖੋ, ਜਿਹੜੀਆਂ ਚੀਜ਼ਾਂ ਤੁਸੀਂ ਯੂਜ਼ ਕਰਦੇ ਆ ਆਪਣੇ ਫੇਸ ਦੇ ਉੱਪਰ, ਜੇ ਉਹ ਚੀਜ਼ਾਂ ਨੂੰ ਤੁਸੀਂ ਖਾ ਵੀ ਸਕਦੇ ਹੋ ਤਾਂ ਉਹ ਤੁਹਾਡੇ ਖਾਣ ਲਈ ਵੀ ਬਹੁਤ ਅੱਛੀਆਂ ਨੇ ਤੇ ਬਾਹਰ ਲਈ ਵੀ ਬਹੁਤ ਅੱਛੀਆਂ ਨੇ। ਪਰ ਜਿਹੜੀਆਂ ਚੀਜ਼ਾਂ ਤੁਸੀਂ ਸਕਿਨ ਤੇ ਤਾਂ ਯੂਜ਼ ਕਰ ਸਕਦੇ ਹੋ ਪਰ ਉਹਨਾਂ ਨੂੰ ਖਾ ਨਹੀਂ ਸਕਦੇ, ਉਹ ਤੁਹਾਡੀ ਸਕਿਨ ਲਈ ਵੀ ਕੋਈ ਬਹੁਤਾ ਫਾਇਦਾ ਨਹੀਂ ਕਰਦੀਆਂ। ਉਹ ਹੈਗੀਆਂ ਨੇ ਸਾਡੀਆਂ ਬਾਜ਼ਾਰ ਦੀਆਂ ਕਰੀਮਾਂ, ਜਿਨ੍ਹਾਂ ਨੂੰ ਅਸੀਂ ਸਿਰਫ ਫੇਸ ਤੇ ਯੂਜ਼ ਕਰ ਸਕਦੇ ਹਾਂ, ਉਹਨਾਂ ਨੂੰ ਅਸੀਂ ਖਾ ਨਹੀਂ ਸਕਦੇ। ਇਸ ਲਈ ਉਹ ਸਾਡੇ ਲਈ ਕੋਈ ਬੈਨੀਫੀਸ਼ੀਅਲ ਨਹੀਂ ਹੈਗੀਆਂ। ਉਹਨਾਂ ਦਾ ਥੋੜ੍ਹੀ ਦੇਰ ਲਈ ਇਫੈਕਟ ਹੁੰਦਾ। ਅਸੀਂ ਕਹਿੰਦੇ ਹਾਂ ਵੀ ਚੰਗੀ ਤਰ੍ਹਾਂ ਲਿਪਾ ਪੋਚੀ ਕਰ ਲਈਏ ਕਰੀਮਾਂ ਦੀ ਤੇ ਦਾਗ ਧੱਬੇ ਜਿਹੜੇ ਸਾਡੇ ਛੁਪ ਜਾਣ, ਜਦੋਂ ਫੇਸ ਵਾਸ਼ ਕਰਾਂਗੇ ਤੇ ਉਸ ਤੋਂ ਵੀ ਜ਼ਿਆਦਾ ਚਮਕਦੇ ਨੇ ਫਿਰ। ਮਜ਼ਾ ਆਉਂਦਾ ਬਹੁਤ। ਮੈਂ ਨਾ ਜੀ ਜਦੋਂ ਪੜ੍ਹਦੀ ਹੁੰਦੀ ਸੀਗੀ ਤੇ ਉਦੋਂ ਮੈਂ ਐਂ ਸੋਚਿਆ ਹੁੰਦਾ ਸੀਗਾ ਵੀ ਜੇ ਤਾਂ ਮੈਨੂੰ ਨੌਕਰੀ ਮਿਲ ਗਈ ਤਾਂ ਠੀਕ ਹੈ, ਜੇ ਨਾ ਮਿਲੀ ਨਾ ਮੈਂ ਪਾਰਲਰ ਖੋਲੂੰਗੀ। ਮੈਨੂੰ ਇਹ ਕੰਮ ਦਾ ਬਹੁਤ ਜ਼ਿਆਦਾ ਸ਼ੌਕ ਸੀਗਾ, ਕਿਸੇ ਦੇ ਵਾਲ ਵੂਲ ਵਾਹੁਣ ਦਾ। ਹਰੇਕ ਜਵਾਕ ਛੋਟੇ ਹੁੰਦੇ ਆ, ਜਿਵੇਂ ਕੁੜੀਆਂ ਕਾੜੀਆਂ, ਉਹ ਮੇਰੇ ਤੋਂ ਗੁੱਤਾਂ ਬਹੁਤ ਕਰਾਉਂਦੀਆਂ ਸੀ, ਕਿਉਂਕਿ ਮੈਨੂੰ ਨਾ ਮਿੱਡੀਆਂ ਮੁੱਡੀਆਂ ਕਰਨ ਦਾ ਜ਼ਿਆਦਾ ਹੀ ਸ਼ੌਕ ਸੀਗਾ ਵੀ ਫਰੈਂਚ ਮਿੱਡੀ ਕਰਾਂ, ਇੱਧਰੋਂ ਵਾਲ ਚੱਕੇ ਉੱਧਰ ਨੂੰ ਕਰਤੇ, ਹਨਾ। ਚਲੋ ਪਰਮਾਤਮਾ ਨੇ ਉਸ ਤੋਂ ਵੀ ਵਧੀਆ ਕਰਤਾ ਕਿ ਜੌਬ ਦੇਤੀ। ਜੌਬ ਵਰਗੀ ਤਾਂ ਰੀਸ ਹੀ ਨਹੀਂ ਹੈਗੀ ਕੋਈ। ਲੋ ਭੈਣ ਜੀ ਦੇ ਆਪਾਂ ਚੰਗੀ ਤਰ੍ਹਾਂ ਮਸਾਜ ਕਰਕੇ ਤੋਰਾਂਗੇ, ਪੇਕਿਆਂ ਤੋਂ ਜਾਊਗੀ, ਮੂੰਹ ਚਮਕਾਉਂਦੀ ਜਾਊਗੀ। ਕਿਤੇ ਬਾਈ ਜੀ ਪਛਾਣਨ ਹੀ ਨਾ ਨਾ। ਆ ਦੇਖੋ, ਇੱਥੇ ਨਾ ਆ ਜਿਹੜੇ ਵਲ ਪੈਂਦੇ ਹੁੰਦੇ ਅੱਖਾਂ ਕੋਲੇ, ਉਹਦੇ ਪੱਕੇ ਨਿਸ਼ਾਨ ਪੈ ਜਾਂਦੇ ਆ, ਜਿਵੇਂ ਆ ਭੈਣ ਜੀ ਦੇ ਉਹਨਾਂ ਪੱਖੇ ਜਿਹੇ ਬਣ ਗਏ ਹਨਾ ਇੱਥੇ। ਤੇ ਜੇ ਤੁਸੀਂ ਰੈਗੂਲਰਲੀ ਇਦਾਂ ਇਹ ਚੀਜ਼ਾਂ ਯੂਜ਼ ਕਰਦੇ ਰਹੋਗੇ ਫਿਰ ਹਟ ਜਾਂਦੇ ਆ। ਥੋੜਾ ਥੋੜਾ ਨਾ ਕਰਦੇ ਰਹਿਣਾ ਚਾਹੀਦਾ ਵੈਸੇ ਬੰਦੇ ਨੂੰ, ਹਨਾ। ਆਪਦਾ ਧਿਆਨ ਅਗਲਾ ਦਿੰਦਾ ਨਹੀਂ ਹੈਗਾ, ਉਹੀ ਤੁਰਿਆ ਫਿਰਦਾ ਅਗਲਾ।
ਜੇ ਨੂੰਹ ਆ ਜਾਣ ਫਿਰ ਅਗਲੇ ਨੂੰ ਸੰਗ ਲੱਗਦੀ ਆ।
ਸੰਗ ਕਾਹਦੀ ਲੱਗਦੀ ਨੂੰਹਾਂ ਤੋਂ? ਨੂੰਹ ਕਰੀ ਜਾਵੇ ਨਾਲੇ ਸੱਸ ਕਰੀ ਜਾਵੇ, ਦੋਨੇ ਕਰੀ ਜਾਣ। ਉਹ ਗਏ ਜਮਾਨੇ ਨੂੰਹਾਂ ਦੇ ਸਾਹਮਣੇ ਆਹ ਕਰਨਾ ਕੁਛ ਕਰਨ ਦੇ।
ਜਿਵੇਂ ਗਲੀ ਦੀਆਂ ਕਰੀ ਜਾਂਦੀਆਂ।
ਕੁਛ ਨਹੀਂ ਹੁੰਦਾ, ਨੂੰਹ ਸੱਸਾਂ ਨੂੰ ਕੀ ਹੈ, ਦੋਨੇ ਰਲ ਮਿਲ ਕੇ ਕਰੀ ਜਾਣ, ਨੂੰਹ ਸੱਸ ਦੇ ਕਰਦੇ, ਸੱਸ ਨੂੰਹ ਦੇ ਕਰਦੀ।
ਹਾਂ।
ਨਾਲੇ ਅੱਜ ਕੱਲ੍ਹ ਤਾਂ ਜਵਾਨ ਹੀ ਸੱਸਾਂ ਹੁੰਦੀਆਂ ਨੇ, ਅੱਗੇ ਬੁੜੀਆਂ ਸੱਸਾਂ ਹੁੰਦੀਆਂ ਸੀ। ਹੁਣ ਕਿੱਥੇ ਬੁੜੀਆਂ ਹੁੰਦੀਆਂ ਸੱਸਾਂ, ਸੱਸ ਤਾਂ ਜਵਾਨ ਪਈ ਹੁੰਦੀ ਹੈ।
ਨਹੀਂ, ਬੁੜੀਆਂ ਤਾਂ ਨਹੀਂ ਹੁੰਦੀਆਂ ਸੀ ਅੱਗੇ ਵੀ, ਅੱਗੇ ਤਾਂ ਸਗੋਂ ਛੋਟੇ ਵਿਆਹ ਲੈਂਦੀਆਂ ਸੀ ਜਵਾਕ।
ਪਰ ਪਤਾ ਨਹੀਂ ਕਿਉਂ ਅੱਗੇ ਬੁੜੀਆਂ ਹੀ ਬਣ ਜਾਂਦੀਆਂ ਸੀ।
ਉਹ ਤਾਂ ਫਿਰ ਬੁੜੀਆਂ ਸੱਸੇ ਝੋਰੇ ਬਾਹਲੇ ਕਰਦੀਆਂ ਸੀ।
ਨਹੀਂ ਬੀਬੀ, ਉਹ ਰਹਿਣੀ ਬਹਿਣੀ ਵੀ ਉਵੇਂ ਕਰ ਲੈਂਦੀਆਂ ਸੀ ਵੀ ਸੱਸ ਬਣ ਗਈ ਤਾਂ ਫਿੱਕੇ ਜਿਹੇ ਕੱਪੜੇ ਪਾਉਣੇ ਆ, ਨਿੱਕੀ ਬੁੜੀ ਦੇ ਫਿੱਕੇ ਫਿੱਕੇ ਰੰਗ ਪਾਉਣੇ ਆ।
ਰਹਿਣੀ ਬੈਣੀ ਹੁਣ ਬੰਸੋ ਗੱਲ ਕਰਦੀ ਆ ਵੀ ਫਿਰ ਫਰਕ ਕਿੰਨਾ ਪੈ ਗਿਆ ਉਹਨਾਂ ਦਾ। ਹਾਂ ਹਾਂ, ਵੀ ਆਈਆਂ ਤਾਂ ਉਹ ਵੀ ਤਾਂ ਪਿੱਛੋਂ ਆ।
ਰਹਿਣੀ ਬਹਿਣੀ ਦਾ ਫਰਕ ਪੈ ਜਾਂਦਾ। ਹੁਣ ਗਏ ਜਮਾਨੇ ਉਹ ਵਾਲੇ ਵੀ ਸੱਸ ਨੇ ਨਹੀਂ ਪਾਉਣਾ ਤੇ ਆ ਨੂੰਹ ਨੇ ਨਹੀਂ ਪਾਉਣਾ, ਹਨਾ? ਇੱਕੋ ਜਿਹੀ ਪਾ ਲੈਂਦੀਆਂ ਹੁਣ ਤਾਂ ਨੂੰਹ ਸੱਸ।
ਆ ਗੁੱਡੀ ਹੁਣ ਵੀ ਸੁਰਖੀ ਲਾਉਣੋਂ ਹਟੀ ਆ ਵਿਆਹ ਪਿੱਛੇ ਕਾਕੇ ਦੇ।
ਹੁਣ ਤਾਂ ਫਿਰ ਅੰਮ੍ਰਿਤ ਛਕ ਲਿਆ ਨਾ।
ਆ ਹੁਣ ਤਾਂ ਅੰਮ੍ਰਿਤ ਛਕ ਲਿਆ, ਨਹੀਂ ਤਾਂ ਲਾਉਂਦੀ ਸੀ। ਇਹ ਹੁਣ ਪਿੰਡਾਂ ਵਾਲੀਆਂ ਤਾਂ ਉਦੋਂ ਹੀ ਛੱਡ ਦਿੰਦੀਆਂ ਬਸ। ਸੁਰਖੀ ਵੀ ਨਹੀਂ ਤਾਂ ਕਿਹੜੀ, ਕਿਤੇ ਵਿਆਹ ਸ਼ਾਦੀ 'ਚ ਹੀ ਲਾਉਂਦੀਆਂ ਸੀ ਮਾੜੀ ਮੋਟੀ।
ਭੈਣ ਜੀ ਖੁਸ਼ ਹੋਈ ਜਾਂਦੀ, ਖੁਸ਼ ਹੋਈ ਜਾਂਦੀ ਹੈ ਵੀ ਮੈਂ ਮੂੰਹ ਚਮਕਾ ਕੇ ਸਹੁਰੇ ਜਾਣਾ ਅੱਜ।
ਹੈਂ? ਹੋਰ ਅੱਜ ਤਾਂ ਨਹੀਂ ਜਾਣਾ।
ਬੀਬੀ ਕਹਿੰਦੀ ਅੱਜ ਜਾਣਾ ਨਹੀਂ ਤੇ ਭੈਣ ਜੀ ਕਹਿੰਦੀ ਮੈਂ ਜਾਣਾ ਏ। ਭੈਣ ਜੀ ਕਹਿੰਦੀ ਕੱਲ ਨੂੰ ਵੀਰਵਾਰ ਹੈ, ਤੁਸੀਂ ਜ਼ਰੂਰ ਦੱਸਿਓ ਕਿ ਵੀਰਵਾਰ ਨੂੰ ਕੁੜੀਆਂ ਨੇ ਜਾਣਾ ਨਹੀਂ ਹੁੰਦਾ ਆਪਦੇ ਸਹੁਰੇ।
ਲੈ ਜਾਣਾ ਕਾਹਤੋਂ ਨਹੀਂ, ਮੈਂ ਬਣਾਏ ਆ ਸਾਰੇ।
ਆਹ ਗਏ ਜਮਾਨੇ ਉਹ ਵੀਰਵਾਰ ਵਾਲੇ ਹੁਣ।
ਇਹ ਕਿਸੇ ਲਿਖਿਆ?
ਲਓ ਜੀ, ਜਿਹਦੀਆਂ ਜਿਹਦੀਆਂ ਨਣਦਾਂ ਆਈਆਂ ਹੋਈਆਂ ਨੇ ਛੁੱਟੀਆਂ 'ਚ, ਉਹਨਾਂ ਦੇ ਫੇਸ਼ੀਅਲ ਵਗੈਰਾ ਕਰਕੇ, ਮਸਾਜ ਕਰਕੇ, ਚਮਕਾ ਚਮਕੂ ਕੇ ਤੋਰਿਓ ਘਰੇ ਹੁਣ, ਠੀਕ ਹੈ?
ਗੋਲੀ ਨੇ ਆਖਣਾ ਵਰਿੰਦਰ ਮੇਰੇ ਘਰ ਮਸਾਜ।
ਜਿਨ੍ਹਾਂ ਦੇ ਨਣਦਾਂ ਨਹੀਂ ਆ ਉਹਨਾਂ ਨੂੰ ਅੱਛਾ ਨਹੀਂ ਲੱਗਦਾ ਹੋਣਾ ਮੈਨੂੰ ਲੱਗਦਾ, ਹਨਾ? ਹਰ ਇੱਕ ਰਿਸ਼ਤਾ ਹੋਣਾ ਬਹੁਤ ਜ਼ਰੂਰੀ ਹੈ,
ਹੋਰ ਅੱਗੇ ਨਹੀਂ ਤਾਂ ਗੋਲੀ ਆਖ ਤਾਂ ਦਿੰਦੀ ਹੈ ਕਿ ਨਨਾਣ ਤਾਂ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ। ਨਹੀਂ ਤਾਂ ਪਤਾ ਹੀ ਨਹੀਂ ਲੱਗਦਾ ਵੀ ਉਹ ਚੀਜ਼ ਕੀ ਹੈ, ਰਿਸ਼ਤਾ ਕੀ ਹੁੰਦਾ ਹੈ।
ਹਾਂ।
ਹੁਣ ਜਿਵੇਂ ਸਾਡੇ ਬੇਟੀ ਨਹੀਂ ਹੈਗੀ ਤਾਂ ਸਾਨੂੰ ਇਹ ਨਹੀਂ ਪਤਾ ਕਿ ਬੇਟੀਆਂ ਦਾ ਪਿਆਰ ਕੀ ਹੁੰਦਾ ਹੈ।
ਹੋਰ ਪਰ ਦੁੱਖ ਸੁੱਖ ਪਿੱਛੇ ਬੁੜੀਆਂ ਦੇ ਯਾਦ ਆਉਂਦੇ ਆ ਵੀ ਧੀ ਹੋਣੀ ਜ਼ਰੂਰੀ ਹੈ।
ਦੁੱਖ ਸੁੱਖ ਤਾਂ ਮਾਵਾਂ ਧੀਆਂ ਦਾ ਹੀ ਹੁੰਦਾ ਵਾ।
ਦੁੱਖ ਸੁੱਖ ਧੀ ਨਾਲ ਹੀ ਹੁੰਦਾ ਹੈ।
ਆਹ ਦੇਖੋ, ਹੁਣ ਕਹਿੰਦੀਆਂ ਨੇ ਨਾ ਵੀ ਨੂੰਹਾਂ ਤੇ ਧੀਆਂ ਦਾ ਫਰਕ, ਜਿੰਨਾ ਮਰਜ਼ੀ ਕਹੀ ਜਾਣ ਇਹ ਵੀ ਨੂੰਹਾਂ ਨੇ ਜਿਹੜੀਆਂ ਉਹ ਧੀਆਂ ਬਣਾ ਕੇ ਰੱਖਦੇ ਆ, ਫੇਰ ਵੀ ਕਹਿ ਦਿੰਦੀਆਂ ਦੇਖੋ ਦੁੱਖ ਸੁੱਖ ਮਾਵਾਂ ਧੀਆਂ ਦਾ, ਤੇ ਨੂੰਹਾਂ ਨਾਲ ਦੁੱਖ ਸੁੱਖ ਨਹੀਂ ਹੋ ਸਕਦਾ।
ਨਹੀਂ ਹੁੰਦੀਆਂ ਤਾਂ ਇਹ ਤਾਂ ਗੱਲ ਹੀ ਬਣੀ ਹੈ।
ਆਪ ਗੱਲਾਂ ਬਣੀਆਂ ਨੇ ਉਹੀ ਆ, ਫਿਰ ਫਰਕ ਤਾਂ ਹੁੰਦਾ ਹੀ ਹੈ ਨਾ।
ਇਹ ਗੱਲ ਬਣੀ ਹੈ ਦੁੱਖ ਸੁੱਖ ਮਾਵਾਂ ਧੀਆਂ ਦਾ।
ਗੱਲ ਤਾਂ ਹੀ ਬਣੀ ਹੈ ਨਾ ਵੀ ਫਰਕ ਹੁੰਦਾ ਹੈ। ਹੁਣ ਜਿਹਦੇ ਧੀ ਨਹੀਂ ਹੈਗੀ ਉਹ ਤਾਂ ਨੂੰਹ ਵਾਲੀ ਕਰੂ।
ਤੇ ਐਂ ਤਾਂ ਆ ਵੀ ਜੇ ਗੱਲ ਹੀ ਬਣੀ ਹੈ ਵੀ ਹਿਸਾਬ ਤਾਂ ਭਾਈ ਮਾਵਾਂ ਧੀਆਂ ਦਾ,
ਹਾਂ, ਹਿਸਾਬ ਵੀ ਮਾਵਾਂ ਧੀਆਂ ਦਾ।
ਹਿਸਾਬ ਤਾਂ ਮਾਵਾਂ ਧੀਆਂ ਦਾ ਵੀ ਆ। ਜੇ ਕੋਈ ਆਖੇ ਨਾ ਵੀ ਅਸੀਂ ਨਹੀਂ ਪੈਸੇ ਲੈਂਦੇ, ਤੇ ਅਗਲਾ ਆਂਹਦਾ ਹਿਸਾਬ ਤਾਂ ਭਾਈ ਹਿਸਾਬ ਹੀ ਆ, ਮਾਵਾਂ ਧੀਆਂ ਦਾ ਹਿਸਾਬ ਆ।
ਭੈਣ ਜੀ ਦੀ ਉਮਰ ਕਿੰਨੀ ਹੋ ਗਈ? ਕੈਮਰੇ ਸਾਹਮਣੇ ਨਾ ਪੁੱਛੋ,
ਆਖ ਆਖ ਮੈਂ ਕਾਹਤੋਂ ਦੱਸਾਂ?
ਹਾਂ।
ਕੈਮਰੇ ਸਾਹਮਣੇ ਨਾ ਪੁੱਛੋ, ਹੈਨਾ, ਬਾਅਦ ਚ ਦੱਸੂ।
ਹੋ ਗਏ 60 ਸਾਲ ਤੋਂ ਉੱਤੇ।
ਇਹ ਗੱਲਾਂ ਨਾ ਇਹ ਗੁਰੂ ਪਹਿਲਾਂ ਲੱਗ ਗਏ, ਇਹ ਬਾਣੀ 'ਚ ਵੀ ਲਿਖਿਆ ਵੀ ਬੰਦਾ ਆਪਦੀ ਉਮਰ ਹੀ ਲੁਕਾਉਂਦਾ ਰਹਿੰਦਾ ਸਾਰੀ ਉਮਰ।
ਹੂੰ। ਬੰਦਾ ਨਹੀਂ, ਜਨਾਨੀ ਆਪਦੀ ਉਮਰ ਲੁਕਾਉਂਦੀ ਆ ਤੇ ਬੰਦਾ ਆਪਦੀ ਆਮਦਨ ਲੁਕਾਉਂਦਾ।
ਹਾਂ ਹਾਂ, ਨਹੀਂ ਵੀ ਬੰਦਾ ਜਨਾ ਵਿੱਚ ਹੀ ਆਖਤਾ ਬੁੜੀਆਂ ਨੂੰ, ਹਾਂ ਵੀ ਇਨਸਾਨ ਹੈ ਜਿਹੜਾ ਇਹ ਸਾਰੀ ਉਮਰ ਆਪਦੀ ਉਮਰ ਹੀ ਲੁਕੋਈ ਜਾਂਦਾ।
ਆਹੋ, ਵੀ ਇਨਸਾਨ ਛੋਟਾ ਰਹਿਣਾ ਚਾਹੁੰਦਾ ਹੈ, ਛੋਟਾ ਰਹਿਣਾ ਚਾਹੁੰਦਾ ਹੈ, ਉਹ ਵੱਡਾ ਹੋਣਾ ਹੀ ਨਹੀਂ ਚਾਹੁੰਦਾ।
ਹਾਂ ਹਾਂ, ਤੇ ਉਮਰ ਤਾਂ ਉਹ ਤੇ ਜਿੱਦੇ ਤੋਂ ਜੰਮ ਗਿਆ ਉਹਦੇ ਤੋਂ ਘਟ ਗਈ।
ਆਹੋ।
ਆਹ, ਇਹ ਤਾਂ ਹੈ ਹੀ।
ਤੁਸੀਂ ਕਿੰਨੇ ਸਾਲਾਂ ਦੇ ਹੋਵੋਗੇ?
ਖੁਸ਼ੀਆਂ ਤੇ ਕਿ ਜਨਮ ਦਿਨ ਮਨਾ
ਮੈਂ ਨਹੀਂ ਦੱਸਦੀ ਹੁੰਦੀ ਕਿਸੇ ਨੂੰ, ਆਪੇ ਅੰਦਾਜ਼ੇ ਲਾਉਂਦੇ ਆ ਲੋਕ।
ਧਿਆਨ ਦੱਸੋ।
ਕਿਵੇਂ
ਅਸੀਂ ਨਹੀਂ ਕਿਸੇ ਨੂੰ ਦੱਸਦੇ, ਆਪੇ ਦੇਖੋ ਬਈ ਜਿੰਨੇ ਦੇ ਲੱਗਦੇ ਹੋ।
ਅੰਦਾਜ਼ਾ
ਬੰਦੇ ਦੀ ਉਹ ਉਮਰ ਹੈ ਜਿਹੜਾ ਜਿੰਨੇ ਦਾ ਉਹ ਲੱਗਦਾ ਹੈ।
ਵੀ ਅੰਦਾਜ਼ਾ ਤਾਂ ਅਗਲੇ ਨੂੰ ਲੱਗ ਜਾਂਦਾ ਨਾ, ਮੂੰਹ ਵੇਖ ਕੇ ਪਤਾ ਲੱਗ ਜਾਂਦਾ।
ਨਹੀਂ ਲੱਗਦਾ, ਨਹੀਂ ਲੱਗਦਾ, ਇਹ ਤਾਂ ਗੱਲ ਹੈ ਫਿਰ, ਲੱਗਦਾ ਨਹੀਂ ਅੰਦਾਜ਼ਾ ਬੰਦੇ ਤੋਂ। ਅੰਦਾਜ਼ਾ ਬੰਦਾ ਕਈ ਵਾਰੀ ਗਲਤ ਵੀ ਲਾ ਜਾਂਦਾ ਵੀ ਓਡੀ ਵੱਡੀ ਉਮਰ ਦਾ ਹੋਊਗਾ, ਪਰ ਉਹ ਬੰਦਾ ਹੁੰਦਾ ਨਹੀਂ ਓਡਾ। ਤਾਂ ਹੀ ਤਾਂ ਮੈਂ ਭੈਣਾਂ ਨੂੰ ਕਹਿਣੀ ਹੁੰਦੀ ਆ ਵੀ ਕੁਛ ਨਾ ਕੁਛ ਕਰਦੀਆਂ ਰਿਹਾ ਕਰੋ, ਫੇਰ ਨਹੀਂ ਬੰਦਾ ਕੋਈ ਅੰਦਾਜ਼ਾ ਲਾ ਸਕਦਾ ਤੁਹਾਡਾ ਵੀ ਤੁਸੀਂ ਕਿੱਡੇ ਕੁ। ਆਪਦੀ ਸੰਭਾਲ ਕਰਿਆ ਕਰੋ।
ਤੇ ਪਾਪਾ ਜੀ ਮੇਰੇ ਲੱਤਾਂ ਹੀ ਆਈ ਸੀ, ਲੱਤਾਂ ਤੋਂ ਥੋੜ੍ਹਾ ਸੀ ਕਮਜ਼ੋਰ, ਤੇ ਮੂੰਹ ਤਾਂ ਇੱਕ ਜਰੜੀ ਵੀ ਨਹੀਂ ਸੀ ਉਹਨਾਂ ਦੀ ਇੱਕ ਵੀ।
ਹੂੰ।
ਇਹ ਮਾਂ ਥੋੜੀ ਚਮੜੀ।
ਇਹ ਨਾ ਅਸਲ ਸਾਡੇ ਖਾਨਦਾਨ 'ਚ ਜਿਰੜੀਆਂ ਨਹੀਂ ਪੈਂਦੀਆਂ ਛੇਤੀ।
ਹਾਂ, ਤੇਰੇ ਭੂਆ ਵਰਗਿਆਂ ਦੇ ਵੀ ਆ ਜੇ ਅਸਲ ਗੋਰੇ ਰੰਗ ਤੇ ਜ਼ਿਆਦਾ ਪੈਂਦੀਆਂ।
ਹੂੰ। ਲਓ।
ਤੇਰੇ ਭੂਆ ਦਾ ਮੂੰਹ ਵੀ ਵਧੀਆ ਪਿਆ ਸੀ।
ਲਓ ਜੀ, ਚਮਕ ਗਿਆ। ਹੁਣ ਤੁਸੀਂ ਬੈਠੋ ਲਾ ਕੇ, ਇਹਨੂੰ ਸੁੱਕਣ ਦਿਓ। ਲਓ ਜੀ, ਇਹਨੂੰ ਆਪਾਂ ਹੁਣ ਸੁੱਕਣ ਦੇਵਾਂਗੇ, 15 ਕੁ ਮਿੰਟ ਤਾਂ ਲੱਗ ਜਾਣਗੇ ਸੁੱਕਣ ਨੂੰ। ਮੈਂ ਮੋਟੀ ਜਿਹੀ ਤੈਅ ਕਰਤੀ ਹੈ ਥੋੜੀ ਜਿਹੀ, ਕਿਉਂਕਿ ਜਿੰਨਾ ਇਹ ਜ਼ਿਆਦਾ ਰਹੂਗਾ ਜਿੰਨੀ ਦੇਰ ਫੇਸ ਤੇ, ਉਨਾ ਹੀ ਇਹ ਜ਼ਿਆਦਾ ਅਸਰ ਕਰੂਗਾ। 5-7 ਮਿੰਟ ਇਹਦੀ ਮਸਾਜ ਕੀਤੀ, ਉਸ ਤੋਂ ਬਾਅਦ ਆਪਾਂ ਇਹਨੂੰ ਫੇਸ ਤੇ ਅਪਲਾਈ ਕਰਤਾ। ਥੋੜਾ ਜਿਹਾ ਥਿੱਕ ਵਾਲੀ ਲੇਅਰ ਲਾ ਲਿਓ ਤਾਂ ਕਿ ਇਹ ਛੇਤੀ ਸੁੱਕੇ ਨਾ। ਲਓ ਜੀ, ਹੁਣ ਆਪਾਂ 10-15 ਮਿੰਟ ਬਿਠਾਵਾਂਗੇ ਭੈਣ ਜੀ ਨੂੰ ਇਦਾਂ ਹੀ ਰੈਸਟਿੰਗ ਮੂਡ 'ਚ।
ਫਿਰ ਭੈਣ ਜੀ ਆਪਣਾ ਫੇਸ ਹੈ ਜਿਹੜਾ ਵਾਸ਼ ਕਰਨਗੇ, ਫਿਰ ਮਿਲਦੇ ਆ। ਆਹ ਥੋੜਾ ਜਿਹਾ ਰਹਿ ਗਿਆ, ਇਹਨੂੰ ਹੱਥਾਂ ਤੇ ਅਪਲਾਈ ਹੋ ਸਕਦਾ, ਮੈਂ ਕਰ ਲੈਂਦੀ ਹਾਂ। ਲਓ ਜੀ, ਆਹ ਦੇਖੋ ਭੈਣ ਜੀ ਦੇ ਕਰਤਾ ਆਪਾਂ ਫੇਸ਼ੀਅਲ, ਤੇ ਹੁਣ ਤੁਸੀਂ ਗਰਦਨ ਦੇਖ ਲਓ ਤੇ ਫੇਸ ਦੇਖ ਲਓ। ਗਰਦਨ ਤੇ ਆਪਾਂ ਕਰਿਆ ਨਹੀਂ ਹੈਗਾ, ਚਿਹਰਾ ਦੇਖੋ ਭੈਣ ਜੀ ਦਾ ਇੱਕ ਵਾਰ 'ਚ ਹੀ ਚਮਕ ਗਿਆ। ਇੰਨਾ ਕਾਮਯਾਬ ਨੁਸਖਾ ਹੈ ਨਾ ਜੀ ਇਹ ਤਾਂ, ਬਸ ਪੁੱਛੋ ਹੀ ਨਾ ਕਿੰਨਾ ਫਰਕ ਹੈ ਗਰਦਨ ਦਾ ਤੇ ਮੂੰਹ ਦਾ ਹਨਾ, ਕਿਉਂਕਿ ਗਰਦਨ ਤੇ ਆਪਾਂ ਕਰਿਆ ਨਹੀਂ ਸੀਗਾ। ਦਿਖਾ ਦਿਓ ਭੈਣ ਜੀ ਚੰਗੀ ਤਰ੍ਹਾਂ ਆਪਦਾ ਮੂੰਹ। ਲਓ, ਬੜਾ ਹੀ ਜ਼ਿਆਦਾ ਸੋਹਣਾ ਹੋ ਗਿਆ ਜੀ ਤੇ ਇੱਕ ਵਾਰ ਦੇ ਵਿੱਚ, ਕਿਉਂਕਿ ਇਹਨਾਂ ਨੇ ਕਦੇ ਕਰਾਇਆ ਨਹੀਂ ਨਾ ਹੈਗਾ, ਕਿਉਂਕਿ ਭੈਣ ਜੀ ਨੇ ਕਦੇ ਕਰਾਇਆ ਨਹੀਂ ਹੈਗਾ। ਜਿਹੜੇ ਬਿਲਕੁਲ ਨਹੀਂ ਕਰਾਉਂਦੇ ਉਹਨਾਂ ਦੇ ਤਾਂ ਪਹਿਲੀ ਵਾਰ 'ਚ ਹੀ ਇੰਨਾ ਜ਼ਿਆਦਾ ਇਫੈਕਟ ਆ ਜਾਂਦਾ, ਜਿਹੜੇ ਕਰਾਉਂਦੇ ਰਹਿੰਦੇ ਨੇ ਉਹਨਾਂ ਦੇ ਥੋੜਾ ਘੱਟ ਆਉਂਦਾ ਹੈ ਨਾ। ਤੇ ਭੈਣ ਜੀ ਦਾ ਦੇਖੋ ਤੁਸੀਂ ਫੇਸ ਦਾ ਕਿੰਨਾ ਜ਼ਿਆਦਾ ਫਰਕ ਪੈ ਗਿਆ, ਜ਼ਮੀਨ ਅਸਮਾਨ ਦਾ ਫਰਕ ਪੈ ਗਿਆ, ਪੂਰੇ ਚਮਕ ਗਏ ਨੇ। ਹੁਣ ਤਾਂ ਚਮਕ ਚਮਕ ਕੇ ਸਹੁਰੇ ਜਾਣਾ ਹੁਣ ਭੈਣ ਜੀ ਨੇ ਅੱਜ। ਵੈਸੇ ਅਸੀਂ ਬਹੁਤ ਕਹਿ ਰਹੇ ਹਾਂ ਭੈਣ ਜੀ ਨੂੰ ਵੀ ਤੁਸੀਂ ਰਹਿ ਜਾਓ, ਪਰ ਮੰਨਦੇ ਨਹੀਂ, ਕਹਿੰਦੇ ਕੱਲ ਨੂੰ ਵੀਰਵਾਰ ਹੈ। ਚਲੋ ਫਿਰ ਵਹਿਮ ਕਾਹਨੂੰ ਰੱਖਣਾ ਵੀਰਵਾਰ ਦਾ ਵੀ, ਹਨਾ। ਸੰਦੀਪ ਵੀ ਕਹਿੰਦੀ ਵੀਰਵਾਰ ਜਾਂਦੇ ਨਹੀਂ ਹੁੰਦੇ ਪੇਕਿਆਂ ਤੋਂ ਹੈ। ਚਲੋ ਜੀ, ਵੱਜ ਗਏ 11:15 ਤੇ ਚਾਹ ਆਪਣੀ ਆ ਦੇਖੋ ਇੱਧਰ ਆਈ ਪਈ ਹੈ, ਤੇ ਹੁਣ ਆਪਾਂ ਬਸ ਚਾਹ ਪੀਂਦੇ ਆ ਤੇ ਚਾਹ ਪੀ ਕੇ ਤੇ ਚੱਲਦੇ ਆ ਸ਼ਾਪ ਤੇ। ਭੈਣ ਜੀ ਨੇ ਉੱਥੋਂ ਹੀ ਚਲੇ ਜਾਣਾ, ਭੈਣ ਜੀ ਦਾ ਬੇਟਾ ਆਊਗਾ ਉੱਥੋਂ ਲੈਣ ਇਹਨਾਂ ਨੂੰ। ਬਸ ਅਸੀਂ ਫੇਰ ਇਕੱਲੇ ਦੋਨੋਂ ਜਾਣੇ, ਸੁੰਨ ਸਰਾਂ ਫੇਰ ਹੋ ਜੂਗੀ ਸਾਨੂੰ। ਚਲੋ ਜੀ, ਜਿਹੜੇ ਵੀ 2-4 ਦਿਨ ਕੋਈ ਲਾ ਗਿਆ ਹਨਾ, ਵਧੀਆ ਰੌਣਕ ਹੋ ਗਈ, ਚੰਗਾ ਲੱਗਦਾ, ਚੇਂਜ ਆ ਜਾਂਦੀ ਹੈ ਘਰ 'ਚ ਵੀ, ਚੇਂਜ ਆ ਜਾਂਦੀ ਹੈ, ਆਪ ਵੀ ਫਰੈਸ਼ ਜਿਹੇ ਹੋ ਜਾਈਦਾ ਹਨਾ, ਡੇਲੀ ਰੂਟੀਨ ਤੋਂ ਥੋੜਾ ਜਿਹਾ ਹਟ ਜਾਂਦਾ ਬੰਦਾ ਤੇ ਫਿਰ ਵਧੀਆ ਲੱਗਦਾ। ਚਲੋ ਵੀ ਸਾਰੀਆਂ ਤੁਸੀਂ ਆਪਣੇ ਪੇਕੇ ਵੀ ਜਾਇਓ ਤੇ ਨਣਦਾਂ ਨੂੰ ਵੀ ਬੁਲਾਇਓ, ਤੇ ਸਭ ਦਾ ਜੀ ਕਰਦਾ ਹੈ ਨਾ ਆਪਦੇ ਪੇਕੇ ਜਾਣ ਨੂੰ, ਭੈਣ ਭਰਾਵਾਂ ਕੋਲ ਜਾਣ ਨੂੰ, ਮਾਂ ਬਾਪ ਕੋਲ ਜਾਣ ਨੂੰ, ਆਪਣੇ ਪੇਕਿਆਂ ਦੇ ਘਰ ਜਾ ਕੇ ਪੁਰਾਣੀਆਂ ਯਾਦਾਂ ਤਾਜ਼ਾ ਕਰਨ ਨੂੰ, ਹਨਾ। ਸੋ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਤੁਸੀਂ ਆਪਣੀਆਂ ਨਣਦਾਂ ਨੂੰ ਵੀ ਜ਼ਰੂਰ ਬੁਲਾਓ, ਦੋਹਤੇ ਦੋਹਤੀਆਂ ਨੂੰ ਬੁਲਾਓ ਤੇ ਤੁਸੀਂ ਆਪ ਵੀ ਆਪਦੇ ਪੇਕੇ ਜਾਓ। ਜੇ ਤੁਹਾਡਾ ਜੀ ਕਰਦਾ ਪੇਕੇ ਜਾਣ ਨੂੰ ਤੇ ਨਣਦਾਂ ਦਾ ਵੀ ਜੀ ਕਰਦਾ ਪੇਕੇ ਆਉਣ ਨੂੰ, ਠੀਕ ਹੈ। ਇਹ ਬਹੁਤ ਪੁੰਨ ਦਾ ਕੰਮ ਹੁੰਦਾ ਜੀ, ਜੇ ਤੁਸੀਂ ਆਪਣੀਆਂ ਘਰ ਦੀਆਂ, ਉਸ ਘਰ ਦੀਆਂ ਧੀਆਂ ਨੂੰ ਆਪਣੇ ਘਰ ਬੁਲਾਉਂਦੇ ਹੋ ਤੇ ਜੋ ਵੀ ਤੁਹਾਡੇ ਤੋਂ ਬਣਦਾ ਸਰਦਾ ਉਹ ਦਿੰਦੇ ਹੋ, ਤੇ ਪੁੰਨ ਦਾ ਕੰਮ ਹੁੰਦਾ ਇਹ ਬਹੁਤ ਜ਼ਿਆਦਾ, ਕਿਉਂਕਿ ਉਹਨਾਂ ਦਾ ਮਨ ਖੁਸ਼ ਹੋ ਜਾਂਦਾ ਆ ਕੇ ਆਪਦੇ ਪੇਕਿਆਂ ਦੇ ਘਰ। ਸੋਹਣੀਆਂ ਸੋਹਣੀਆਂ ਗੱਲਾਂ ਕਰੋ, ਸੋਹਣਾ ਸੋਹਣਾ ਬਣਾ ਬਣਾ ਕੇ ਉਹਨਾਂ ਨੂੰ ਖਵਾਓ, ਤੇ ਇਹੀ ਚੀਜ਼ ਹੈ ਜੀ, ਹੋਰ ਕੀ ਹੈ। ਬਸ ਇਹਦੇ ਨਾਲ ਹੀ ਰਿਸ਼ਤੇ ਆ ਜਿਹੜੇ ਉਹ ਅੱਗੇ ਵੱਧਦੇ ਨੇ, ਨਹੀਂ ਤਾਂ ਰਿਸ਼ਤੇ ਨੂੰ ਖਤਮ ਹੋਣ ਲੱਗੇ ਟਾਈਮ ਨਹੀਂ ਲੱਗਦਾ ਹੈਗਾ। ਤੇ ਜੇ ਇਹਨਾਂ ਦੇ ਵਿੱਚ ਫਾਰਮੈਲਿਟੀਆਂ ਆ ਗਈਆਂ ਨਾ ਰਿਸ਼ਤਿਆਂ ਦੇ ਵਿੱਚ, ਵੀ ਸਿਰਫ ਉੱਪਰੋਂ ਉੱਪਰੋਂ ਵਾਲਾ ਕੰਮ, ਲੋਕ ਦਿਖਾਵਾ, ਫਿਰ ਉਹ ਕੋਈ ਰਿਸ਼ਤੇ ਨਹੀਂ ਹੁੰਦੇ ਹੈਗੇ। ਰਿਸ਼ਤੇ ਉਹ ਹੁੰਦੇ ਨੇ ਜਿਹੜੇ ਦਿਲੋਂ ਨਿਭਾਏ ਜਾਣ। ਤੇ ਲੋਕਾਂ ਨੂੰ ਦਿਖਾਉਣ ਲਈ ਤੁਸੀਂ ਹੱਸਦੇ ਹੋ ਜਾਂ ਬੁਲਾਉਂਦੇ ਹੋ ਇੱਕ ਦੂਜੇ ਨੂੰ, ਉਹਦਾ ਮੈਨੂੰ ਲੱਗਦਾ ਕੋਈ ਫਾਇਦਾ ਹੀ ਨਹੀਂਗਾ। ਉਹ ਰਿਸ਼ਤਾ ਤਾਂ ਫਿਰ ਨਿਬੇੜ ਹੀ ਦੇਣਾ ਚਾਹੀਦਾ। ਜਾਂ ਕਰਨਾ ਤਾਂ ਕਿਸੇ ਦਾ ਦਿਲੋਂ ਕਰੋ, ਨਹੀਂ ਤਾਂ ਫਿਰ ਰਹਿਣ ਦਿਓ। ਤੇ ਜੇ ਤੁਸੀਂ ਦਿਲੋਂ ਕਰਦੇ ਹੋ ਤਾਂ ਫਿਰ ਤੁਸੀਂ ਉਹਨਾਂ ਨੂੰ ਆਪਦੇ ਘਰ ਲਈ ਜ਼ਰੂਰ ਇਨਵਾਈਟ ਕਰੋਗੇ ਤੇ ਉਹਨਾਂ ਨਾਲ ਆਪਣਾ ਟਾਈਮ ਹੈ ਜਿਹੜਾ ਜ਼ਰੂਰ ਸਪੈਂਡ ਕਰੋਗੇ।
ਚਲੋ ਠੀਕ ਹੈ ਜੀ, ਆਪਾਂ ਤਾਂ ਆਪਦੀਆਂ ਗੱਲਾਂ ਕਹਿ ਹੀ ਸਕਦੇ ਹਾਂ, ਜੋ ਅਸੀਂ ਆਪਦੀ ਲਾਈਫ 'ਚ ਕਰ ਰਹੇ ਹਾਂ, ਅਸੀਂ ਤੁਹਾਨੂੰ ਆਪਣੇ ਐਕਸਪੀਰੀਅੰਸ ਸ਼ੇਅਰ ਕਰਦੇ ਰਹਿੰਦੇ ਹਾਂ ਔਰ ਕੋਸ਼ਿਸ਼ ਕਰੀਦੀ ਹੈ ਭੈਣਾਂ ਨੂੰ ਵੀ ਇਹ ਕਹਿਣ ਦੀ ਕਿ ਤੁਸੀਂ ਵੀ ਇਦਾਂ ਕਰਿਆ ਕਰੋ। ਬਾਕੀ ਤਾਂ ਹਰ ਇੱਕ ਦੀ ਆਪਣੀ ਆਪਣੀ ਮਰਜ਼ੀ ਹੁੰਦੀ ਹੈ, ਕੋਈ ਕਿਸੇ ਨੂੰ ਮਜਬੂਰ ਥੋੜ੍ਹੀ ਕਰ ਸਕਦਾ ਹੈ ਨਾ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਅਗਲਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।